ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਭਾਊ ਸੁਖਦੇਵ ਤੇ ਫੂਲੇ ਨੂੰ ਮਿਲਾਉਣ ਲੱਗੇ ਆ ਤੁਹਾਨੂੰ, ਵਲਟੋਹੇ ਵਾਲੇ ਨੂੰ। ਇਸੇ ਕਿੱਲੇ ਤੋਂ ਇਸੇ ਤਰ੍ਹਾਂ ਦੀ ਮੈਂਹ ਤੁਹਾਨੂੰ ਪਿਛਲੀ ਵੀਡੀਓ 'ਚ ਵਿਖਾਈ ਆ। ਇਹ ਨਾ ਸੋਚਿਓ ਵੀ ਉਹੀ ਹੀ ਆ, ਉਹ ਕਰਮਾਂ ਵਾਲੀ ਵਿਕ ਕੇ ਆਪਣੇ ਟਿਕਾਣੇ ਤੇ ਚਲੇ ਗਈ ਆ, ਇਹ ਨਵੀਂ ਆਈ ਆ। ਇਸ ਕਰਕੇ ਜ਼ਿਕਰ ਕੀਤਾ ਕਿ ਸੇਮ ਹੀ ਮਿਲਦੀਆਂ ਜੁਲਦੀਆਂ ਜੀਆਂ, ਕੋਈ ਬਹੁਤਾ ਫਰਕ ਨਹੀਂਗਾ। ਤੇ ਇਦੋਂ ਅੱਗੇ ਜਿਹੜੀ ਅਗਲੀ ਝੋਟੀ ਵਿਖਾਉਣੀ ਆ ਸੱਜਣੋ, ਉਹਦੀਆਂ ਵੀ ਗੱਲਾਂ ਬਾਤਾਂ ਅੱਜ ਐਂਡ ਹੋਣਗੀਆਂ। ਐਂਡ ਇਸ ਕਰਕੇ ਹੋਣਗੀਆਂ ਕਿ ਵੀ ਇਹੋ ਜਿਹਾ ਲੇਵਾ ਭਾਂਡਾ ਕਿਸੇ ਕਰਮਾਂ ਵਾਲੀ ਮੈਂਹ ਨੂੰ ਲੱਗਦਾ ਸੱਜਣੋ। ਜਦੋਂ ਤੋਰ ਤਾਰ ਕੇ ਵਿਖਾਈ ਨਾ ਤੁਹਾਨੂੰ ਤੇ ਤੁਹਾਡੀ ਰੂਹ ਖੁਸ਼ ਕਰੂਗੀ ਝੋਟੀ। ਪਸ਼ੂ ਤਾਂ ਚਾਰ ਹੀ ਆ ਵੀਡੀਓ 'ਚ, ਚਾਰੇ ਆਪਣੀ ਆਪਣੀ ਜਗ੍ਹਾ ਤੇ ਸੋਨਾ ਰਹਿਣਗੇ। ਜਿਹੜਾ ਪਸੰਦ ਆ ਗਿਆ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਦੋ ਇੱਧਰ ਆ ਤੇ ਦੋ ਲਾਤੀਆਂ ਅੱਜ ਇੱਧਰ। ਇਹ ਹੌਲੇ ਭਾਅ ਦੀਆਂ ਕਰਾਂਗੇ ਸੈਟਿੰਗ ਵੈਟਿੰਗ। ਤੇ ਆਹ ਝੋਟੀਆਂ ਦਾ ਵੀ ਲੇਖਾ ਜੋਖਾ ਅੱਜ ਤੁਹਾਡੇ ਨਾਲ ਕਰੀਏ ਸਾਂਝਾ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ, ਗੁਰੂ ਰਾਮਦਾਸ ਦੀ ਮਿਹਰ ਹੈ।
ਸ਼ੁਕਰ ਆ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਹੀ ਰੱਖੇ, ਹਨਾ?
ਉਹਦੀ ਮਿਹਰ ਹੈ ਉਹਦੀ।
ਤੇ ਉਹਦੇ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ।
ਨਾ, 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 ਨਾ।
ਲੱਖ ਕਰੀਏ ਕੋਸ਼ਿਸ਼ਾਂ, ਹਨਾ?
ਹਾਂ।
ਜੇ ਮਹਾਰਾਜ ਦੀ ਨਿਗਾਹ ਨਹੀਂ ਤਾਂ ਕੁਛ ਨਹੀਂ ਬਣਦਾ।
ਹਾਂ, ਨਾ।
ਤੇ ਭਾਊ ਫਿਰ ਵਿਆਹ ਵੇਖਣ ਜਾ ਵੜੇ, ਉਦਣ ਪਾਤੀ ਸੀ ਆ, ਉਹ ਮੈਂਹ ਤਾਂ ਨਹੀਂ ਭਰਾਵੋ?
ਨਹੀਂ, ਨਹੀਂ, ਫੇਰ ਲਿਆਂਦੀ ਆ, ਇਹ ਪਰਸੋਂ ਫੇਰ ਇਹੋ ਜਿਹੀ ਮੈਂਹ ਪਾਵਾਂਗੇ।
ਐਵੇਂ ਮੈਂ ਕਹਿ ਬੈਠਾ ਅੱਛਾ।
ਫੋਟੋ ਕਾਪੀਆਂ ਕਰਾ ਕੇ ਰੱਖ ਲਈਦੀਆਂ।
ਹਾਂ, ਵੀ ਵਿਖਾ ਦਿਓ ਅਗਲੇ ਨੂੰ ਬਾਈ, ਇਹ ਨਿਸ਼ਾਨੀ ਲਾ ਲਓ।
ਹਾਂਜੀ, ਹਾਂਜੀ, ਉਹਦੇ ਪਿੱਛੇ ਹੈਗਾ ਸੀ ਕੱਟੀ ਸੀ, ਇਹਦੇ ਪਿੱਛੇ ਡਾਇਮੰਡ ਵਾਲੀ ਦਾ ਕੱਟਾ ਹੈ।
ਇਹਦੇ ਮਗਰ ਆ ਗਿਆ ਡਾਇਮੰਡ ਦਾ
ਚੈੱਕ ਕਰਾ ਲੇ।
ਹਾਂਜੀ, ਹਾਂਜੀ।
ਭਾਵੇਂ ਕੋਈ ਚੈੱਕ ਕਰਾ ਲੇ।
DNA ਤੱਕ ਤਸੱਲੀ। ਤੇ ਮਾੜਾ ਜਿਹਾ ਨੇੜੇ ਹੋ ਜਾਓ, ਐਡਰੈਸ ਐਡਰੈਸ ਦੱਸ ਦਿਓ, ਕਿਤੇ ਲੜ ਤਾਂ ਨਹੀਂ ਪਏ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ।
ਵਰਿੰਦਰ ਸਿੰਘ।
ਵਰਿੰਦਰ ਸਿੰਘ।
ਪਿਸਟਲ।
ਪਿਸਟਲ।
ਹੈਂ?
ਹਾਂ।
ਇਹ ਪਿਸਟਲ ਦੇ ਨਾਂ ਤੇ ਕਿੱਡਾ ਖੁਸ਼ ਹੁੰਦਾ।
ਨਹੀਂ, ਉਂਝ ਹੀ ਖੁਸ਼ ਆ ਜਵਾਨ ਇਹ।
ਹਨਾ? ਚੱਲ ਸ਼ੁਕਰ ਆ ਮਹਾਰਾਜ ਦਾ ਯਾਰ, ਵੱਡਾ ਧੰਨਵਾਦ। ਹੱਸ ਖੇਡ ਕੇ ਜਿਹੜਾ ਦਿਨ ਲੰਘ ਜੇ, ਉਹਦਾ ਦੇਣ ਹੀ ਨਹੀਂ ਦੇ ਸਕਦੇ ਆਪਾਂ ਪਰਮਾਤਮਾ ਦਾ, ਹਨਾ?
ਹਾਂ।
ਕਹਿੰਦਾ ਲੱਖਾਂ ਨੇ ਜੰਮਦੇ ਜਾਣਾ, ਲੱਖਾਂ ਨੇ ਮਰਦੇ ਜਾਣਾ, ਹਨਾ?
ਨੰਬਰ ਹੈਗਾ ਜੀ 8872880566, 8196844032।
ਓਕੇ। ਹਾਂਜੀ। ਇਹਨਾਂ ਤੇ ਕਰੇ ਸੰਪਰਕ।
ਹਾਂਜੀ।
ਫੂਲਾ ਵੀ ਕਰਾਵੇ ਸੰਪਰਕ।
ਆਹ, ਦੋ ਨੰਬਰਾਂ ਤੇ WhatsApp ਚੱਲਦਾ।
ਚਾਚੇ ਭਤੀਜੇ ਦੇ ਹੀ ਆ।
ਅੱਛਾ। ਨਹੀਂ, ਠੀਕ ਹੈ ਫਿਰ ਯਾਰ, ਪਿਆਰ ਹੋਣਾ ਚਾਹੀਦਾ।
ਪਿਆਰ ਹੋਣਾ ਚਾਹੀਦਾ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਝੋਟੀ ਸੂਈ ਆ ਕੁਲਦੀਪ ਸਿੰਘ।
ਠੀਕ ਆ।
ਤੇ ਦੁੱਧ 15 ਕਿਲੋ, ਪਰ 14 ਦੀ ਗਰੰਟੀ ਨਾਲ ਜਿਹੜਾ ਮਰਜ਼ੀ ਲੈ ਜੇ।
ਦੂਜੀ ਵੀ ਚਵਾ ਕੇ ਦਿੱਤੀ
ਉਹ ਵੀ ਚਵਾ ਕੇ ਦੋ ਟਾਈਮ ਦਿੱਤੀ,
ਚਵਾ ਕੇ।
ਹਨਾ?
ਦੋ ਟਾਈਮ।
ਹਾਂਜੀ ਹਾਂਜੀ,
ਜਿਹੜੀ ਇਹਦੇ ਵਾਲੀ ਡਿੱਟੋ ਕਾਪੀ 16 ਦੁੱਧ ਦੱਸਿਆ ਸੀ,
ਹਾਂਜੀ ਹਾਂਜੀ,
ਹਾਂਜੀ ਹਾਂਜੀ, ਚਵਾ ਕੇ।
ਤੇ ਚੋ ਕੇ ਲੈ ਕੇ ਗਏ ਹੋ,
ਹਾਂਜੀ
ਚੋ ਕੇ ਦੋ ਟਾਈਮ ਰਾਤ ਰਾਤ ਲਿਆਣ ਕੇ।
ਸੰਗਰੂਰ ਏਰੀਏ 'ਚ ਗਈ ਆ।
ਬੜੇ ਬੰਦੇ ਚੰਗੇ ਆਏ ਕੁਲਦੀਪ ਸਿੰਘ।
ਅੱਛਾ,
ਆਹ ਬੜੇ ਹੀਰੇ ਬੰਦੇ ਹੋ।
ਆਹ ਕਈ ਵਾਰੀ ਮਹਾਰਾਜ ਕਿਰਪਾ ਰੂਹਾਂ ਨੂੰ ਰੂਹਾਂ ਮਿਲ ਜਾਂਦੇ ਚੰਗੇ।
ਆਹ ਨਹੀਂ ਨਹੀਂ, ਆਪਾਂ ਥੋੜੀ ਹਾਹੀ ਚੋਨੇ ਆ ਗੜਬੀਆਂ ਨਾਲ ਮਿੰਦੇ ਦੁੱਧ, ਉਹ ਮਿੰਦੇ ਲੀਟਰਾਂ ਨਾਲ, ਉਹ ਲੀਟਰ ਆਪਦਾ ਨਾਲ ਲਿਆਏ।
ਅੱਛਾ
ਆਹ ਆਪਾਂ ਮਨਾ ਕੇ ਦੇਤਾ ਉਹਨੂੰ, ਆਖਿਆ ਵੀ ਇਹ ਮਿੱਟੀ ਘੱਟਾ ਨੇ, ਠੀਕ ਹੈ ਸਾਨੂੰ ਮਨਜ਼ੂਰ।
ਠੀਕ ਆ, ਲੀਟਰਾਂ ਨਾਲ ਮਿਣ ਕੇ ਲੈ ਗਏ।
ਆਹ ਮੈਂ
ਹਾਂਜੀ, ਮਿਣ ਕੇ ਲਗਾਏ।
ਠੀਕ ਆ, ਠੀਕ ਆ।
ਜਦੋਂ ਆਪਾਂ ਮੈਂ
ਇਹਦਾ ਸੂਆ ਅਗਲਾ ਦੂਜਾ ਜਾਂ ਤੀਜਾ ਲਾ ਲੇ।
ਹੈਗਾ ਹੀ ਦੂਜਾ ਕੁਲਦੀਪ ਸਿੰਘ।
ਠੀਕ ਆ, ਓਕੇ।
ਹਾਂ, ਤੇ ਚੋਣ ਮੈਂ ਬੜੀ ਖਰੀ ਆ।
ਮਗਰ ਕੱਟਾ ਪਿਸਟਲ ਦਾ, ਉਹ ਸੌਰੀ
ਹਾਂਜੀ,
ਡਾਇਮੰਡ ਦਾ।
ਡਾਇਮੰਡ ਦਾ।
ਡਾਇਮੰਡ ਦਾ।
ਕਿਆ ਬਾਤਾਂ, ਬੜਾ ਬੱਚਾ ਲਾ ਗਈ ਮੈਂ।
ਤੇ ਕੁਲਦੀਪ ਸਿੰਘ 18 ਕਿਲੋ ਦੁੱਧ, 18-19 ਕਿਲੋ ਮੈਂ ਦੁੱਧ ਕਰੂ
ਅਜੇ ਤਿੰਨਾਂ ਚੌਂ ਦਿਨਾਂ ਦੀ ਸੂਈ ਆ।
ਤਿੰਨਾਂ ਚਾਰਾਂ ਦਿਨਾਂ ਦੀ ਸੂਈ, ਹੁਣ ਕਿੰਨਾ? 14।
ਹਾਂਜੀ,
ਹੁਣ 14।
ਓਕੇ ਯਾਰ, ਇਹ ਚਿੱਟੀਆਂ ਹੀ ਮਈਆਂ ਦੁੱਧ ਜ਼ਿਆਦਾ ਦਿੰਦੀਆਂ, ਇਹ ਪਤਾ ਨਹੀਂ ਕੀ ਚੱਕਰ ਆ, ਹੈਗਾ ਨਾ ਫਰਕ?
ਇਹ ਜੀਤੋ ਆਪਾਂ ਲਈ ਆ ਨਾ, ਉਹ ਆਂਦਾ ਸੀ ਵੀ 8 ਦਿਨ ਖਲੋ ਜੋ, 20 ਕਿਲੋ ਚਵਾ ਕੇ ਦੇ ਦੂੰ।
ਡੱਬੀਆਂ ਮਈਆਂ ਦੁੱਧ ਜ਼ਿਆਦਾ ਦਿੰਦੀਆਂ, ਪਤਾ ਨਹੀਂ ਕੀ ਚੱਕਰ ਆ।
ਹਾਂ
ਇਹ ਬੜੇ ਭੈਣਾਂ ਭਰਾਵਾਂ ਦੀ ਡਿਮਾਂਡ ਵੀ ਆ ਵੀ ਯਾਰ ਡੱਬੀ ਮੈਂ ਦੁੱਧ ਜ਼ਿਆਦਾ ਦਿੰਦੀ।
ਆ ਨਹੀਂ, ਇਹ ਮੈਂ ਮਿੱਠੀ ਬੜੀ ਏ, ਆਪਾਂ ਬਾਰਡਰ ਲਾਈਨ ਤੋਂ ਲਈ ਆ, ਖੇਮਕਰਨੋਂ ਸ਼ਹਿਰ ਦੇ ਲਾਗੋਂ ਲਈ ਏ।
ਹਾਂ ਓਕੇ, ਘਰੇ ਦੁੱਧ ਪੀਣ ਵਾਲੇ ਨੂੰ ਤਾਂ ਯਾਰ ਸੋਹਣਾ ਹੀ ਆ।
ਆ ਵੇਖ ਪੈਪ ਕਿੱਡਾ ਇਹਨੂੰ ਕੁਲਦੀਪ ਸਿੰਘ, ਨਾੜ ਨਵੂੜ ਸਾਰਾ ਕੁਝ ਮੈਂ ਇਹਨੂੰ ਚੰਗਾ,
ਬੜੀ ਠੰਡੀ ਵਿਚਾਰੀ,
ਅੱਛਾ, ਸਿਆਣੀ ਆ।
ਬੜੀ ਠੰਡੀ ਚੋਣ ਬੜੀ ਆ। ਹਾਂ,
ਬੜੀ ਬੜੀ।
ਓਕੇ, ਬੱਚਾ ਵੀ ਵਿਖਾ ਦਈਏ ਇਹਦਾ ਕਿੱਥੇ ਆ।
ਆਵੇ ਇੱਧਰ ਬੱਚਾ ਇਹਦਾ, ਕੱਟਾ ਚੰਗੇ ਭਾਅ ਦਾ ਵਿਕੂਗਾ।
ਉਹ
ਅੱਛਾ ਹਾਂ, ਕਰੋ ਇਹਨੂੰ ਐ ਨੂੰ।
ਹਾਂ, ਇਹ ਨੀ ਗੱਲ।
ਆਹ ਦੇਖੋ, ਕਿਆ ਬਾਤ ਆ।
ਹਾਂ ਵੇ, ਹਾਂ, ਪਿਓਰ ਡਾਇਮੰਡ ਦਾ ਕੱਟਾ ਨਾ ਹੋਵੇ, ਇਸ ਗੱਲ ਦੀ ਆਪਣੀ ਗਰੰਟੀ।
ਠੀਕ ਆ, ਵੀ 100 ਦਾ 100
ਹਾਂਜੀ, 100 ਦਾ 100।
100 ਦਾ 100।
ਰੀਜਨਲ ਆ।
ਹਾਂ
ਹਾਂਜੀ, ਨਾਸ
ਬਾਕੀ ਨੇ ਬੱਚੇ ਰਲਦੇ ਵੀ ਨਹੀਂ ਡਾਇਮੰਡ ਦੇ।
ਹਾਂ,
ਨਾਸ ਬੱਗੀ ਧੁੰਨ ਤੇ ਪੂਛ ਸਾਰੀ ਚਿੱਟੀ।
ਹਾਂ ਵੇਲਾ ਮੈਂ ਦੇ ਮਾਰਕਾ ਜ਼ਿਆਦੇ ਹੀ, ਪਿਓ ਤੇ ਚਲਾ ਗਿਆ ਕੱਟਾ
ਹਾਂਜੀ ਹਾਂਜੀ,
ਪਿਓ ਤੇ ਪਿਓ ਤੇ ਮੈਂ ਬੱਚਾ ਬੜਾ ਦਿੰਦੀ ਦੀ, ਪਹਿਲੇ ਸੂਏ ਦੀ ਕੱਟੀ ਬੜੀ।
ਹਨਾ।
ਬਿੱਲੀ ਅੱਖ ਕੱਟੇ
ਓਕੇ, ਤੇ ਭਾਊ ਜੀ ਰੇਟ ਇਹਦਾ ਹੁਣ ਕੀ ਦੱਸਗੇ ਭੈਣਾਂ ਭਰਾਵਾਂ ਨੂੰ?
ਹਾਂ, ਇਹਦਾ ਫੋਨ ਤੇ ਕਰਾਂਗੇ ਕੁਲਦੀਪ ਸਿੰਘ।
ਓਕੇ, ਤੁਹਾਨੂੰ ਪੈ ਗਿਆ ਪਹੁੰਚ ਜਿਆ ਫੋਨ ਤੇ ਕਰਨ ਦਾ ਹਨਾ।
ਆਹ ਕਰਾਂਗੇ ਜਾਇਜ਼। ਨਹੀਂ, ਮੈਂ ਵੱਡੇ ਮੁੱਲ ਦੀ ਆ, ਫਿਰ ਜਿਹਨੇ ਲਈ ਉਹਨੂੰ ਦੇ ਦਾਂਗੇ।
ਅੱਛਾ
ਕਿਸੇ ਦੇ ਗਾਂਹ ਵਿੱਚ ਨਹੀਂ ਹੁੰਦੀ ਜਾ ਕੇ ਫਿਰ, ਹੈ ਕਿ ਨਹੀਂ?
ਜੇ ਖਸਾਵੇ ਵੱਡੇ ਮੁੱਲ ਦੀ ਮੈਂ ਆ, ਪਰ ਦੁੱਧ ਮੈਂ ਦੇ ਦੂ 20 ਕਿਲੋ ਕੁਲਦੀਪ ਸਿੰਘ।
ਅੱਛਾ ਓਕੇ,
ਆਹ ਕਿਤੇ ਚਵਾਈ ਮੈਂ ਇਹਨੂੰ 100 ਦੀ 100।
ਨਹੀਂ ਕਰਮਾਂ ਵਾਲੀ ਚੰਗੀ ਆ, ਮਾੜੀ ਨੀ ਗੀ, ਕੱਦ ਕਾਠ ਵੇਲ ਹਨਾ।
ਹਾਂ, ਬਹੁਤ ਹੀ। ਹਾਂ, ਬੱਚਾ ਲੈ ਜੀ।
ਓਕੇ, ਤੇ ਸਾਹਿਬ ਉਹ ਲਿਆ ਕੱਢ ਕੇ ਹੀਰਾ, ਉਹ ਵੀ ਵਿਖਾ ਭੈਣਾਂ ਭਰਾਵਾਂ ਨੂੰ ਫਿਰ।
ਹਾਂ, 6 ਦੰਦ ਕੁਲਦੀਪ ਸਿੰਘ ਝੋਟੀ ਆ, ਦੂਜਾ ਸੂਆ
6 ਦੰਦ ਤੇ ਸੂਆ ਦੂਜਾ।
ਆ
ਆਏ
ਇਹ ਤਾਂ
ਸੂਵੀਂ।
ਹਾਏ ਹਾਏ ਹਾਏ,
ਮੇਲਿਆਂ 'ਚ ਖੜਨ ਵਾਲੀ ਆ ਤੇ।
ਹੁਣ ਕੁਲਦੀਪ ਸਿੰਘ ਜਿਹੜੇ ਬੰਦੇ ਤੋਂ ਆਪਾਂ ਲਈ ਆ, ਵੇਖ ਤੂੰ ਝੋਟੀ ਜਿਸ ਤਰ੍ਹਾਂ ਦੇ ਫੋਟੋ ਨੂੰ ਤੇ ਫੋਟੋ ਨੂੰ ਥਣ ਆ।
ਕਿਆ ਬਾਤ ਇਹਦਾ ਵਾਕਿਆ ਹੀ ਯਾਰ।
ਵੇਖੋ ਸੱਜਣੋ, ਫਰਦੀ ਨਾ ਮਸ਼ਕ ਮਸ਼ਕ ਕਰਦੀ।
ਨਾ ਨਾ ਹੀਰਾ ਵੇਖੋ।
ਹਾਂ, ਕਿਆ ਬਾਤਾਂ ਹੀ ਆ ਸੱਜਣੋ। ਮੂਹਰੇ ਹੋ ਆਪ ਮੂਹਰੇ,
ਰੱਬ ਨੇ ਥਣ ਵੀ ਇਹਨੂੰ ਕੱਲਾ ਕੱਲਾ ਲਾਇਆ ਤੇ
ਘੁਮਾ ਇਹਨੂੰ ਇੱਕ ਵਾਰੀ ਹੋਰ।
ਫੇਰ ਘੁਮਾਵਾਂਗੇ ਕਿਵੇਂ।
ਹਾਂ, ਵੇਖਿਓ ਸੱਜਣੋ, ਲੇਵਾ ਭਾਂਡਾ ਲੱਗਿਆ ਝੋਟੀ ਨੂੰ।
ਇਹ ਨਾ ਕੁਲਦੀਪ ਸਿੰਘ ਘਰੋਂ ਨਹੀਂ ਝੋਟੀ ਕੱਢੀ, ਡਰਦੀ ਆ।
ਵਾਕਿਆ ਹੀ ਯਾਰ, ਲਿਆ ਲਿਆ ਕੋਈ ਨਹੀਂ, ਕਿਆ ਬਾਤਾਂ।
ਹਾਂ, ਅਜੇ 8 ਦਿਨ ਨਹੀਂ ਝੋਟੀ ਸੂੰਦੀ।
ਇਹ ਤਲਿਆਰਾ ਪਾਇਆ ਤੁਸੀਂ, ਸੰਗਲ ਚ ਰਹੀ ਆ।
ਹਾਂਜੀ ਹਾਂਜੀ, ਸੰਗਲ ਚ ਰਹੀ ਹੈ। ਹਾਂਜੀ,
ਲੈ ਚੱਲ ਇਹਨੂੰ ਭਾਊ। ਇਹਦਾ ਕੀ ਦੁੱਧ ਦਾ ਦੱਸਿਆ ਉਹਨਾਂ ਨੇ?
ਕੁਲਦੀਪ ਸਿੰਘ ਝੂਠ ਮਾਰਨ ਵਾਲੀ ਗੱਲ ਆ, ਬੰਦਿਆ ਪਹਿਲੇ ਸੂਏ 17 ਕਿਲੋ ਦੁੱਧ ਚੋਇਆ, ਐਰ ਕੀ 20 ਦੇ ਦੇ,
ਕਿਆ ਬਾਤ,
ਜਿੱਡਾ ਵੀਰ ਜੀ ਲੇਵਾ ਭਾਂਡਾ ਦਿੱਤਾ ਵੀ ਹੋਊਗਾ।
18 ਦੇ ਦੇ, ਦਿੱਤਾ ਵੀ ਹੋਊ ਜਿੱਡਾ ਭਾਂਡਾ ਹੈ। ਉਹ ਬੰਦੇ ਨੂੰ ਲੋੜ ਨੂੰ ਮੈਂ ਵੇਚੀ ਆ, ਮੈਂ ਨਹੀਂ ਵੇਚਦਾ।
ਵਿਰਲ ਵੁਰਲ ਵੀ ਬੜੀ ਲੱਗੀ
ਬੜੀ ਚੰਗੀ ਮੈਂ ਕੁਲਦੀਪ ਸਿੰਘ 40 ਉਹਨੂੰ 40 ਉਹਨੂੰ ਤੇ ਕਿਤੇ ਮੈਂ ਜਾਤ ਵਾਲੀ ਮੈਂ ਵੇਖ ਜਿਹਨੂੰ ਮੈਂ ਆਂਦੇ ਆ।
ਯਾਰ। ਕਹਿ ਦਿੰਦਾ ਅਗਲਾ ਹਰਿਆਣੇ ਨੂੰ ਚੱਲੀਏ ਤੇ ਇਹ ਹਰਿਆਣੇ ਵਾਲੇ ਕਿਹੜੇ ਪੱਖ ਤੋਂ ਘੱਟ ਆ ਯਾਰ,
ਨਹੀਂ ਨਹੀਂ, ਇੱਧਰ ਦੇ ਦਿਆ ਕਰਾਂਗੇ ਹਰਿਆਣੇ ਵਾਲੀਆਂ ਕੁਲਦੀਪ ਸਿੰਘ।
ਹਨਾ?
ਆ ਸੂਈ ਝੋਟੀ
ਨਾ ਪੁੱਛ ਨਾ ਫੜ। ਵੇਖੋ ਯਾਰ, ਕਿਆ
ਬੜੀ ਠੰਡੀ ਧੀਰੀ ਵਾਲੇ
ਆ ਯਾਰ ਚੀਜ਼ਾਂ ਕਿੱਥੇ ਗਾਂ ਅਮਰੀਕਨ ਵਾਲਾ ਲੇਵਾ ਲਈ ਫਿਰਦੀ ਆ।
ਆ।
ਇਹ ਆਪਣੇ।
ਇਹਦਾ ਰੇਟ
ਇਹਦਾ ਕੁਲਦੀਪ ਸਿੰਘ ਮੁੱਲ ਭਾਵੇਂ ਡੇਢ ਕਰੀ ਜੀਗੇ, 1.42 ਚੋਂ 2000 ਮਾਨ, 1.40 ਦੀ ਆਣਾ।
ਹੈ 140 ਦੀ।
ਹਾਂਜੀ, 140 ਦੀ।
1.40 ਦੀ
ਚੰਗੀ ਆ ਝੋਟੀ, ਹੈ ਨਾ?
ਹਾਂਜੀ,
ਬਹੁਤ ਜ਼ਿਆਦੀ।
ਕਰ ਦਿਓ ਪਿੱਛੋਂ ਫੇਰ ਇਹਨੂੰ।
ਘਰ ਆਏ ਦਾ ਫੇਰ ਮਾਨ
1,40,000 ਚੋਂ ਘਰੇ ਆ ਇਹਦਾ ਮਾਨ,
ਆ।
ਪਰ ਝੋਟੀ ਝੋਟੀ ਆ।
ਝੋਟੀ ਝੋਟੀ ਮਈ ਦੌਂ ਚ ਕੋਈ ਨਿੰਦ ਨਹੀਂ ਸਕਦਾ। ਤੀਜੀ ਬੂਰੀ ਲਈ ਆ, ਥੋੜਾ ਲੇਟ ਹੋ ਗਈ ਸਾਡੀ ਗੱਡੀ, ਨਹੀਂ ਤਾਂ ਉਹ ਵੀ ਇਹੋ ਕਾਪੀ
ਉਹ ਗੱਡੀ ਲੇਟ ਹੋ ਗਈ ਆ, ਨਹੀਂ ਤਾਂ ਉਹ ਵੀ ਇਹਦੀ ਕਾਪੀ ਲਿਆਂਦੀ ਆ।
ਆਈ, ਇਹੋ ਲੇਵਾ ਹੁਣ ਆ ਤੇ ਏਡਾ ਹੀ ਕੱਦ ਵਾਲੀ ਪਲੀ ਪਲਾਈ ਅੱਜ ਪਰਸੋਂ ਪਾਵਾਂਗੇ।
ਅੱਛਾ, ਚੱਲ ਅਗਲੀ ਵੀਡੀਓ 'ਚ ਵਿਖਾ ਦਿਆਂਗੇ। ਓਕੇ, 140 ਚੋਂ
ਹਾਂ,
ਹਾਂਜੀ,
1.40 ਚੋਂ ਮਾਨਤਾਨ ਫੇਰ ਹੋਊਗਾ।
ਠੀਕ ਆ। ਤੇ ਇਹਦਾ ਕੱਢ ਫੂਲਾ ਸੇ ਨੂੰ।
ਇਹ ਕੁਲਦੀਪ ਸਿੰਘ ਤੀਜਾ ਸੂਆ ਸੂਈ, ਬੱਚਾ ਮਰਿਆ ਹੈ।
ਅੱਛਾ,
9 ਤਰੀਕ ਦਾ ਬੱਚਾ ਮਰਿਆ ਵਾ,
10 ਕਿਲੋ ਦੁੱਧ ਹੈ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਡੇਅਰੀ ਵਾਲਾ ਲੈ ਜੇ ਕੋਈ,
ਓਕੇ,
9 ਨੂੰ ਹੀ ਸੂਈ ਆ।
ਬੂਛੀ ਆਪਣੇ ਕੋਲ ਆ।
ਪਹਾੜੇ ਤੇ ਆ।
ਪਹਾੜੇ ਤੇ
ਦੁੱਧ 9-10 ਕਿਲੋ ਖੁੱਲਾ
ਇੱਕ 9-10 ਕਿਲੋ ਇੱਥੇ ਟੇਗੀ ਆ, ਕੋਈ ਬਗਾਨੇ ਥਾਂ ਜਾ ਕੇ ਦਿਹਾੜੀ ਟੀਕਾ ਲਵਾ ਵੀ ਸਕਦੀ
ਖੁੱਲਾ ਖੁੱਲਾ।
ਆ। ਸਿਆਣੀ ਗੱਲ ਕੀਤੀ ਉਹ।
ਆ।
ਦੇ ਕਿੰਨੇ ਦੀ ਦਈਏ?
ਇਹ ਉੜਦੇ ਜਾਣ ਵਾਲੇ ਮੁੱਲ ਕਰਨਾ, ਲਈ ਤਾਂ ਹੀ ਮਹਿੰਗੀ।
ਉਹ ਘਾਟੇ ਨਫੇ ਦਾ ਫਿਰ ਐਂ ਆ, ਜੇ ਨਫਾ ਆਪਾਂ ਲੈਨੇ ਆ ਘਾਟਾ ਵੀ ਆਪਾਂ ਨੂੰ ਹੀ ਪੈਣਾ
ਹਾਂਜੀ, ਇਹ ਉਹ
ਇਹ ਚੋਂ ਘਾਟਾ ਦੱਸ ਫੂਲਿਆ ਕਿੰਨਾ ਪਾਉਣਾ ਈ?
ਹੈ।
ਮੈਂ ਫੂਲਿਆ ਘਾਟਾ ਦੱਸ ਕਿੰਨਾ ਪਾਉਣਾ ਈ, ਫੂਲਾ ਆਪੇ ਦੱਸੂਗਾ।
ਉਹ ਤਾਂ ਤੁਹਾਨੂੰ ਪਤਾ ਹੀ ਆਪਣਾ ਨਹੀਂ ਹੋਣਾ।
ਚਲੋ ਨਵੇੜੋ ਕੰਮ ਇਹਦਾ ਤਾਂ।
ਇਹ 85,000 ਦੀ।
ਚੜਾਓ ਟੈਂਪੂ ਚਾਚੇ ਨੂੰ। ਨਹੀਂ, 85 ਜੋ ਮਾਨ ਕਰੂਗਾ ਫੂਲਾ।
ਹਜ਼ਾਰ ਕਰ ਦਾਂਗੇ, 95 96,000 ਦੀ ਵੀਰੇ ਆਪ ਲਈ ਸੀ।
ਠੀਕ ਆ।
ਨਹੀਂ, ਲੱਖੋਂ ਬਾਹਰ ਲਈ ਪਤਾ।
ਤੇ ਹੁਣ ਤੁਹਾਨੂੰ ਪਤਾ ਤੇ 85 84,000 ਦੀ ਦੇ ਦਿਆਂਗੇ, ਹਾਂ ਨਾ ਜਿਹੜੀ ਦੇਣੀ ਹਾਲੇ।
ਹਾਂ,
ਤੇ ਜਿਹਨੇ ਦੁੱਧ ਤੇ ਲਾਉਣੀ ਬਿਲਕੁਲ ਠੰਡੀ ਧੀਰੀ ਵਿਚਾਰੀ ਕਰਮਾਂ ਵਾਲੀ, ਐਵੇਂ ਕਿਉਂ ਆਖੀਏ।
ਠੀਕ ਆ, ਠੀਕ ਆ,
84,000 ਦੀ ਦੇ ਦਾਂਗੇ।
84,000 ਦੀ ਦੇ ਦਿਆਂਗੇ।
ਠੀਕ ਆ। ਤੇ ਆ
ਇਹ ਮੈਂ ਦੂਜਾ ਲਾ ਲੇ, ਕੋਈ ਤੀਜਾ ਸੂਆ ਲਾ ਲੇ।
ਸੂਈ ਆ,
ਆ ਮਗਰ ਕੱਟੀ ਜਿਹਦੀ।
ਮਗਰ ਕੱਟੀ ਇਹਦੇ।
ਕਿੰਨੇ ਕੁ ਚਿਰ ਦੀ?
ਇਹ ਤਿੰਨਾਂ ਚੌਂ ਦਿਨਾਂ ਦੀ ਸੂਈ ਹੈ ਜੀ।
ਤਿੰਨਾਂ ਚੌਂ ਦਿਨਾਂ ਦੀ ਸੂਈ ਹੈ ਤਾਜੀ।
ਤਾਜੀ
ਹਾਂਜੀ, ਤਾਜੀ ਦੇ।
ਆ ਕੱਟੀ ਇਹਦੀ
ਆਏ 8-9 ਕਿਲੋ ਦੁੱਧ ਹੋਊਗਾ, 8 ਕਿਲੋ।
8-9 ਕਿਲੋ ਹੈ।
ਹਾਂ,
ਕਮਾ ਲਓ ਸ਼ਾਹ,
ਵੇਖੋ ਕੱਟੀ ਦੇ ਜਾਂਦੀ।
ਬੱਚੇ ਦਾ ਕਰਦੀ।
ਕੱਟੀ ਤੇ ਤਾਂ ਆਈ ਆ ਭੱਜ ਕੇ।
ਹਾਂ,
ਤੇ ਭਾਊ ਜੀ ਇਹ
ਇਹ ਕੁਲਦੀਪ ਸਿੰਘ ਆਪਾਂ ਦੇ ਦੇਣੀ ਆ 75,000 ਦੀ।
75,000 ਦੀ।
ਆ
ਇਹ ਛੋਟੇ ਭਾਅ ਦੀਆਂ, ਦੋ ਵੱਡੇ ਭਾਅ ਦੀਆਂ।
ਹਾਂਜੀ ਹਾਂਜੀ
ਆ ਜਾ ਇਧਰ ਬੱਚਾ ਵਿਖਾ।
75 ਚੋਂ ਵੀ 2000 ਮਾਨ, 73,000 ਦੀ ਹਾਂ ਨਾ
73,000 ਜਾਣ ਦਈਏ ਗੁੱਸੇ ਨੂੰ ਵੀ ਤੋਰ ਦਈਏ, ਜਿਹੜੇ ਪਿੰਡੋਂ ਆਈ ਉਧਰ ਨੂੰ ਹਨਾ।
ਜਾਣ ਦਗੇ ਨੂੰ। ਹਾਂ, ਉਧਰ ਨੇ ਫੇਰ। ਹਾਂ,
ਠੀਕ ਆ, ਠੀਕ ਆ, ਠੀਕ, ਓਕੇ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਭਾਊ ਸੁਖਦੇਵ ਸਿੰਘ ਵਲਟੋਹੇ ਵਾਲਿਆਂ ਕੋਲੇ ਤੇ ਫੂਲੇ ਕੋਲੇ। ਇੱਧਰ ਜਿਹੜੀਆਂ ਖੜੀਆਂ ਤਾਂ ਮੂਰਤਾਂ ਹੀ ਆ, ਜੇ ਕਹਿ ਦਈਏ ਤਾਂ ਇਹਦੇ ਚ ਦੋ ਰਹਿ ਨਹੀਂ। ਵੇਖੋ ਝੋਟੀ ਖੜੀ ਭਲਵਾਨਾਂ ਵਾਂਗੂ, ਖੜਨੀ ਖੁੜਨੀ ਵੀ ਵਾਕਈ ਫੂਲੇ ਦੀ ਗੱਲ ਆ ਵੀ ਮੇਲਿਆਂ ਵਾਲੀ ਆ, ਕੋਈ ਸ਼ੱਕ ਨਹੀਂ।
ਮੇਲੇ ਬੜੀ ਝੋਟੀ ਚੰਗੀ ਕੁਲਦੀਪ ਸਿੰਘ।
ਬਹੁਤ ਸ਼ਾਨਦਾਰ ਝੋਟੀ ਆ, ਕੋਲੇ ਆ ਕੇ ਵੇਖਿਓ ਸੱਜਣੋ, ਜਿਵੇਂ ਕਹਿੰਦੇ ਨਾ ਭੁੱਖ ਲਹਿੰਦੀ ਆ ਤੇ ਉਹ ਗੱਲ ਆ, ਐਂਡ ਆ, ਬਹੁਤ ਸ਼ਾਨਦਾਰ ਆ। ਵਿਰਲਾ ਲੇਵਾ ਭਾਂਡਾ ਨਹੀਂ ਲੱਭਦਾ। ਆਪਾਂ ਕਹਿ ਦਿੰਦੇ ਆ ਜਾਤ ਨਸਲ ਵਾਲੀ ਹੋਣੀ ਚਾਹੀਦੀ ਆ। ਦੇਖੋ ਮੱਥੇ 'ਚ ਵੀ ਚਾਰ ਵਾਲ ਆ ਤੇ ਗ੍ਰੈਡਰਾਂ 'ਚ ਆ ਕੇ ਵੀ ਕਰਮ ਵਾਲੀ ਨੇ ਨਾ ਤਹਿਆਂ ਤੋੜੀਆਂ ਪਈਆਂ, ਜਿਵੇਂ ਕਹਿ ਦਈਏ ਕੋਈ ਓੜਾ ਬੰਨਾ ਨਹੀਂ। ਤੇ ਆ ਆਪਣੀ ਜਗ੍ਹਾ ਤੇ ਫਿਰ ਹੀਰਾ ਆ ਗਿਆ। ਇਹਦੀ ਤਾਂ ਡਿਮਾਂਡ ਹੀ ਬੜੀ ਹੋ ਗਈ ਆ, ਪਤਾ ਨਹੀਂ ਕੀ ਚੱਕਰ ਆ ਸੱਜਣੋ, ਕਹਿੰਦੇ ਬੜਾ ਦੁੱਧ ਦਿੰਦੀਆਂ ਇਹ।
ਹਾਂ ਨਹੀਂ,
ਬਾਕੀ ਜਿਹੜੇ ਭੈਣਾਂ ਭਰਾ ਚੋਂਦੇ ਉਹਨਾਂ ਨੂੰ ਪਤਾ।
ਇਹ ਕੁਲਦੀਪ ਸਿੰਘ ਇੱਕ ਹੋਰ ਗੱਲ ਜੋ, ਇਹ ਮੈਂ 1.5 ਮਹੀਨਾ ਦੋ ਛੱਡਣੀ ਪੈਂਦੀ,
ਹਾਂ, ਇਹ ਵੀ ਗੱਲ ਹੈਗੀ ਆ।
ਇਹ ਭਾਈ ਦਿਖਾ ਹੀ ਨਹੀਂ ਦੁੱਧੋਂ ਕਰਮਾਂ ਵਾਲੀਆਂ ਏਡੀਆਂ।
ਹਾਂ, ਇਹ ਜਿਹੜੇ ਟੀਕੇ ਵਿਰਲੇ ਜਿਹੇ ਆਏ ਪੰਜਾਬ 'ਚ, ਪਤਾ ਨਹੀਂ ਕਿੱਥੋਂ ਆਏ ਆ।
ਹਾਂ ਹਾਂ, ਬੜੇ ਚੰਗੇ।
ਬਾਹਲੀਆਂ ਮਈਆਂ ਨਹੀਂ ਇਹ ਹਜੇ।
ਹਾਂਜੀ ਹਾਂਜੀ
ਨਾ ਨਾ,
ਹੁਣ ਥੋੜਾ ਜਿਹਾ ਲੋਕਾਂ ਨੂੰ ਹੋਇਆ ਰੁਝਾਨ ਇੱਧਰ ਵੀ ਇਹ ਡੱਬੀਆਂ ਮਈਆਂ ਵੀ ਦੁੱਧ ਨੂੰ ਬਹੁਤ ਖਰੀਆਂ।
ਹਾਂਜੀ। ਇਹਨਾਂ ਦੀ ਵੀਰ ਜੀ ਉਸੇ ਬੰਦੇ ਨੇ ਇਹਨੇ ਮੱਝ ਨੂੰ ਲੈਣਾ ਜਿਹਨੂੰ ਪਰਖੇ ਦੀ, ਦੂਜਾ ਬੰਦਾ ਨਹੀਂ ਇਹਨੂੰ ਲੈ ਸਕਦਾ।
ਹਾਂ, ਦੂਜੇ ਨੇ ਮੇਰੇ ਵਰਗੇ ਨੇ ਕਹਿਣਾ ਇੱਕ 20 ਦੀ ਆ,
ਇਹ ਖਵੀ ਦੀ ਵਾਕਈ।
ਹਾਂਜੀ
ਹਨਾ।
ਹਾਂ
ਹਾਂਜੀ, ਇਹ ਪਰਖ ਵਾਲਾ ਬੰਦਾ ਹੀ ਲੈਂਦਾ ਇਹਨੂੰ।
ਵਾਕਿਆ ਹੀ ਸਹੀ ਗੱਲ, ਵਾਕਿਆ ਹੀ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਸੱਜਣੋ, ਵੀਡੀਓ ਜਿਹੜੀ ਆਪਾਂ ਫੂਲੇ ਤੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਕੀਤੀ ਸੀ, ਇਹਨਾਂ ਨੇ ਤੁਹਾਨੂੰ ਜ਼ਿਕਰ ਕੀਤਾ ਸੀ ਵੀ ਇੱਕ ਆਪਣੇ ਕੋਲੇ ਬੂਰੀ ਨੀਲੀ ਰਾਵੀ ਦੀ ਮਹਿ ਆ ਜਾਣੀ ਆ। ਤੇ ਹਜੇ ਆਪਾਂ ਇਸੇ ਏਰੀਏ 'ਚ ਹੀ ਸੀਗੇ ਤੇ ਵੀਰ ਹਰਾਂ ਕੋਲੇ ਪਹੁੰਚ ਗਈ ਸੀ।
ਤੇ ਆਪਾਂ ਕਿਹਾ ਵੀ ਨਾਲ ਇਹਦੀ ਵੀਡੀਓ ਚਲਾ ਦਈਏ, ਕਿਸੇ ਲੈਣ ਵਾਲੇ ਭੈਣ ਭਰਾ ਕੋਲੇ ਪਹੁੰਚ ਜੇ। ਬਾਕੀ ਲੇਖਾ ਜੋਖਾ ਆਪਾਂ ਫੂਲੇ ਤੋਂ ਲੈ ਦਿੰਨੇ ਤੁਹਾਨੂੰ। ਫੂਲੇ, ਕਿਹੜਾ ਸੂਆ?
ਇਹ ਵੀਰ ਜੀ ਦੂਸਰੇ ਸੂਏ ਸੂਈ ਆ।
ਦੂਸਰੇ ਸੂਏ ਸੂਈ ਆ?
ਸੂਣੀ ਸੂਣੀ ਦੂਸਰੇ ਸੂਏ।
ਹਾਂ, ਦੂਜਾ ਸੂਆ ਸੂਗੀ।
ਹਾਂਜੀ ਹਾਂਜੀ।
ਓਕੇ, ਤਿਆਰ ਹੀ ਆ, ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਹਨਾ?
ਹਾਂਜੀ, ਤਿਆਰ ਹੀ ਆ ਜੀ ਬਸ ਦਿਹਾੜੀ ਡੰਗ ਦੇ ਵਿੱਚ। ਹਾਂਜੀ ਹਾਂਜੀ ਹਾਂਜੀ, ਓਕੇ ਜੀ ਓਕੇ।
ਐਨ ਓਕੇ ਰਿਪੋਰਟ। ਠੀਕ ਆ, ਭਾਰ ਪਿੱਛੇ ਲੋ ਬੇਫਿਕਰੀ।
ਮੈਂ ਵੀਰ ਜੀ ਆਪਣੀ ਫੁੱਲ ਗਰੰਟੀ ਆ। ਦੂਜੀ ਗੱਲ ਇਹ ਵੀਰੇ, ਆਪਾਂ ਲਿਆਂਦੀ ਆਪਣੇ ਆਪ ਦੇ ਖਾਸ ਬੰਦਿਆਂ ਤੋਂ ਲਿਆਂਦੀ ਆ।
ਓਕੇ,
ਉਹਨਾਂ ਹੈ ਜਿੰਨੂੰ ਮਰਜ਼ੀ ਆਪਣੇ ਆਪਣੇ ਯਕੀਨ ਤੇ ਗਰੰਟੀ ਦੇ ਦਿਓ। ਫੁੱਲ 15-14 ਕਿਲੋ ਦੁੱਧ ਚਵਾਉਣ ਵਾਲੀ ਆ।
ਠੀਕ ਆ। ਹਾਂ, ਬਰੀਕ ਚਮੜੀ ਦੀ।
13 ਲੀਟਰ ਉਹਨਾਂ ਦੱਸਿਆ ਕਿ ਆਪਾਂ ਪਿਛਲੇ ਸੂਏ ਦੇ ਥੱਲੇ ਦੁੱਧ ਪਹਿਲਾਂ ਥੱਲੋਂ ਚੋਇਆ।
ਓਕੇ ਓਕੇ
ਹਾਂਜੀ, ਬਾਕੀ ਠੰਡੀ ਧੀਰੀ ਬੜੀ ਆ, ਵੇਖੋ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਥੱਲੇ ਨਾ।
ਓਕੇ, ਨਹੀਂ ਚੰਗੀ ਆ। ਹਾਂ, ਆ ਵੀ ਨੀਲੀ ਚ ਗਈ, ਸੋਲ ਚ ਵੀ ਨਿਸ਼ਾਨ ਆ, ਸਾਰੇ ਆ ਗਏ ਅੱਖਾਂ, ਨੀਲੀ ਬੂਰੀ ਤਿਲਾਂ ਵਾਲੀ।
ਹਾਂਜੀ ਹਾਂਜੀ ਹਾਂਜੀ, ਨੀਲੀ ਬੂਰੀ। ਹਾਂਜੀ, ਤਿਲਾਂ ਵਾਲੀ।
ਓਕੇ, ਰੇਟ ਇਹਦਾ ਕੀ ਕਰੋਗੇ?
ਰੇਟ ਇਹਦਾ ਚਾਚਾ ਕਰ ਲੂ ਫੋਨ ਤੇ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੁਸੀਂ ਆਖੋਗੇ।
ਤੇ ਭਤੀਜੇ ਨੂੰ ਕੀ ਟੈਨਸ਼ਨ ਆ?
ਹਾਂਜੀ ਹਾਂਜੀ ਹਾਂਜੀ, ਨਾ ਨਾ, ਚਾਚਾ ਹੀ ਕਰੂਗਾ।
ਹੈਂ, ਭਤੀਜਾ ਨਹੀਂ ਕਰ ਸਕਦਾ? ਕਾਹ ਤੋਂ ਸਾਰਾ ਕੁਝ ਹੁਣ ਚਾਚਾ ਹੀ ਕਰੂ।
ਹਾਂਜੀ ਹਾਂਜੀ
ਲੈ ਵੀ ਸੱਜਣੋ, ਰੇਟ ਇਹਦਾ ਫੋਨ ਤੇ ਰਹੂਗਾ।
ਹਾਂਜੀ ਹਾਂਜੀ ਹਾਂਜੀ, ਬਾਕੀ ਹੋਊਗਾ ਜਾਇਜ਼ ਹੀ, ਇਹ ਨਾ ਕਿ ਗਲਤ ਹੋਊਗਾ।
ਤਿੰਨ ਮਈਆਂ ਦਾ ਫੋਨ ਤੇ ਆ, ਹਨਾ? ਠੀਕ ਆ, ਧੰਨਵਾਦ ਧੰਨਵਾਦ।